ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਆ Balluana ਤੋਂ ਸਾਹਮਣੇ ਆ ਰਹੀ, ਜਿੱਥੇ Balluana ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਤਿੰਨ ਨੌਜਵਾਨ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋ ਵਿਅਕਤੀ ਜਿਨ੍ਹਾਂ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਹੈ। ਉੱਥੇ ਹੀ ਇੱਕ ਦੀ ਅ, ਇੱਕ ਦੀ ਹਾਲਤ ਜਿਹੜੀ ਹੈ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਕਾਫੀ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਨੇ। ਤੁਹਾਨੂੰ ਦੱਸ ਦਈਏ ਕਿ ਦੋ ਦੀ ਲੱਤ ਟੁੱਟ ਗਈ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ Balluana ਤੋਂ ਇਹ ਘਟਨਾ ਵਾਪਰੀ ਹੈ। Balluana ਦੇ ਵਿੱਚ ਜਿਹੜੇ ਤਿੰਨੋਂ ਮੋਟਰਸਾਈਕਲ ਸਵਾਰ ਜਾ ਰਹੇ ਸੀ ਤਾਂ ਪਿੱਛੋਂ ਆ ਰਹੀ ਸਕੋਰਪੀਓ ਗੱਡੀ ਨੇ ਟੱਕਰ ਮਾਰ ਦਿੱਤੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਇਹ ਘਟਨਾ ਵਾਪਰੀ ਹੈ। Balluana ਦੇ ਅੱਜ ਦੇਰ ਸ਼ਾਮ ਗੰਗਾਨਗਰ ਦੇ ਕੋਲ ਜਿਹੜੇ ਨੇ ਇਹ ਘਟਨਾ ਵਾਪਰੀ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਿੱਕਰ ਖੇੜਾ ਨਿਵਾਸੀ ਤਿੰਨ ਮਜ਼ਦੂਰ ਗੰਗਾਨਗਰ ਤੋਂ ਆਪਣੇ ਘਰ ਆ ਰਹੇ ਸੀ। ਜ- ਜਦੋਂ ਉਹ ਗੰਗਾਨਗਰ ਰੋਡ ਤੇ ਧਰਮਪੁਰਾ ਰੋਡ ਤੇ ਜਿਹੜੇ ਨੇ ਮੁੜਨ ਲੱਗੇ ਤਾਂ ਪਿੱਛੋਂ ਆ ਰਹੀ ਸਕੋਰਪੀਓ ਗੱਡੀ ਨੇ ਤਿੰਨਾਂ ਨੂੰ ਰੋਂਦ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਜਿਸ ਦੇ ਵਿੱਚ ਦੋ ਨੌਜਵਾਨਾਂ ਦੀ ਲੱਤ ਟੁੱਟ ਗਈ ਹੈ ਤੇ ਇੱਕ ਗੰਭੀਰ ਹਾਲਤ ਹੈ। ਤਿੰਨਾਂ ਨੌਜਵਾਨਾਂ ਨੂੰ ਐਂਬੂਲੈਂਸ ਰਾਹੀਂ ਜਿਹੜੇ ਨੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਮੌਕੇ ਤੇ ਮੌਜੂਦ ਤਸਵ- ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਮੌਕੇ ਤੇ ਮੌਜੂਦ ਲੋਕਾਂ ਤੇ ਡਾਕਟਰਾਂ ਵੱਲੋਂ ਇਸ ਘਟਨਾ ਨੂੰ ਲੈ ਕੇ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ।
ਅਬੋਹਰ ਤੋਂ ਗੰਗਾਨਗਰ ਰੋਡ ਸੈਦਾਵਾਲੀ ਚੌਕ ਦੇ ਕੋਲ ਇੱਕ ਜ਼ਬਰਦਸਤ ਹਾਦਸਾ ਹੋਇਆ। ਹਾਦਸਾ ਤੁਹਾਨੂੰ ਦੱਸੀਏ ਬਾਈਕ ਤੇ ਸਕੋਰਪੀਓ ਗੱਡੀ ਦੇ ਵਿੱਚ ਹੋਇਆ, ਜਿਹਦੇ ਕਰਕੇ ਤਿੰਨ ਜਣਿਆਂ ਦੇ ਗੰਭੀਰ ਸੱਟਾਂ ਲੱਗੀਆਂ ਨੇ ਤੇ ਬਾਈਕ ਜਿਹੜਾ ਸੀਗਾ ਉਹ ਪੂਰਾ ਚਕਨਾਚੂਰ ਹੋ ਗਿਆ। ਮੌਕੇ ਤੇ ਜਿਹੜਾ ਹੈਗਾ ਐਂਬੂਲੈਂਸ ਵਾਲੇ ਦੇ ਉੱਤੇ ਦੋਸ਼ ਲੱਗੇ ਨੇ ਵੀ ਐਂਬੂਲੈਂਸ ਚਾਲਕ ਜਿਹੜਾ ਹੈਗਾ ਘੰਟੇ ਤੋਂ ਵੱਧ ਜਿਹੜਾ ਸਮਾਂ ਲੇਟ ਪਹੁੰਚਿਆ। ਪਰਿਵਾਰਕ ਮੈਂਬਰਾਂ ਦੇ ਵਿੱਚ ਗੁੱਸਾ ਵੇਖਣ ਨੂੰ ਮਿਲ ਰਿਹਾ ਹੈਗਾ। ਆਪਾਂ ਜਿਹੜੇ ਮੌਕੇ ਤੇ ਪਰਿਵਾਰਕ ਮੈਂਬਰ ਨੇ ਉਹਨਾਂ ਤੋਂ ਪੁੱਛਾਂਗੇ ਵੀ ਇਹ ਜਿਹੜੇ ਕਿ ਰਹਿਣ ਵਾਲੇ ਕਿੱਥੋਂ ਦੇ ਨੇ ਤੇ ਕਿੱਥੋਂ ਕਿੱਥੋਂ ਆ ਰਹੇ ਸੀਗੇ ਤੇ ਹਾਦਸੇ ਦੇ ਦੌਰਾਨ ਜਿਹੜਾ ਹੈਗਾ ਕਿੰਨੀਆਂ ਕੁ ਇਹਨਾਂ ਤੇ ਗੰਭੀਰ ਸੱਟਾਂ ਲੱਗੀਆਂ ਨੇ।
ਰਮਨ ਕੁਮਾਰ ਪਾਇਲਟ ਬੋਲਦਾ ਜੀ ਮੈਂ ਇੱਕ ਸੌ ਅੱਠ ਤੋਂ।
ਜੀ।
ਸਰ, ਸਾਨੂੰ ਕੋਲ ਆਈ ਸਾਢੇ ਸੱਤ ਵਜੇ ਤੇ ਸੈਦਾਂ ਵਾਲੀ ਚੌਂਕ ਤੇ ਐਕਸੀਡੈਂਟ ਹੋਇਆ ਜੀ।
ਹੂੰ। ਜੀ।
ਬਾਜ਼ਾਰ ਦੇ ਵਿੱਚ ਇੰਨਾ ਟ੍ਰੈਫਿਕ ਹੁੰਦਾ ਸ਼ਾਮ ਨੂੰ, ਬਹੁਤ ਸਬਜ਼ੀ ਵਾਲੀਆਂ ਰੇਹੜੀਆਂ ਬਹੁਤ ਲੱਗੀਆਂ ਜੀ।
ਹੂੰ।
ਅੱਧੇ ਘੰਟੇ 'ਚ ਮੈਂ ਤਿੰਨ ਪੇਸ਼ੈਂਟ ਸੀ, ਅੱਧੇ ਘੰਟੇ 'ਚ ਚੱਕ ਕੇ ਵਾਪਸ ਵੀ ਆ ਗਿਆ ਜੀ। ਪੰਦਰਾਂ ਮਿੰਟ ਜਾਣ ਦੇ ਜੀ, ਪੰਦਰਾਂ ਮਿੰਟ ਆਉਣ ਦੇ। ਸਾਢੇ ਸੱਤ ਕੋਲ ਆਈ ਹੈ ਸਰ, ਸਾਡੇ ਕੋਲ ਰਿਕਾਰਡ ਹੈ।
ਉਹ ਜੀ।
ਜਦੋਂ ਹੀ ਕੋਲ ਆਈ, ਅਸੀਂ ਇੱਕ ਦੋ ਮਿੰਟਾਂ 'ਚ ਮੂਵ ਹੋ ਗਏ ਜੀ।
ਜੀ, ਉਹ ਕਹਿੰਦੇ ਆ, ਕਹਿੰਦਾ ਘੰਟਾ ਡੇਢ ਘੰਟਾ ਲੇਟ ਹੋਈ ਆ।
ਸਰ, ਸਾਡੇ ਕੋਲ ਰਿਕਾਰਡਿੰਗ ਹੈ, ਵਿਦ ਪ੍ਰੂਫ ਹੁੰਦੇ ਆ ਜੀ, ਜਦੋਂ ਸਾਨੂੰ ਕੋਲ ਆਉਂਦੀ ਹੈ ਜੀ।
ਹੂੰ। ਜੀ। ਹਾਲਾਤ ਕਿਸ ਤਰ੍ਹਾਂ ਦੇ ਨੇ ਮੌਕੇ ਤੇ ਉਹਨਾਂ ਦੇ?
ਸਰ, ਤਿੰਨਾਂ ਦੇ ਕਾਫੀ ਚੋਟਾਂ ਲੱਗੀਆਂ।
ਦਿਹਾੜੀ ਤੋਂ ਆ ਰਹੇ ਸੀ, ਹੁਣ ਪਤਾ ਨਹੀਂ, ਮੈਨੂੰ ਤਾਂ ਹੁਣ ਫੋਨ ਆਇਆ, ਮੈਂ ਤਾਂ ਭੱਜ ਕੇ ਇੱਥੇ ਪਹੁੰਚਾ ਤੇ ਆ ਕੇ ਗੱਡੀ ਆਈ ਹੈ।
ਹੂੰ।
ਤੇ ਸੱਟਾਂ ਸੁੱਟਾਂ ਕਾਫੀ ਲੱਗੀਆਂ, ਮੇਰੇ ਭਤੀਜੇ ਦੀ ਲੱਤ ਟੁੱਟ ਗਈ, ਜਿਵੇਂ ਹੱਡੀ ਟੁੱਟ ਗਈ।
ਹੂੰ।
ਇੱਕ ਦੂਸਰੇ ਦੂਸਰੇ ਮੁੰਡੇ ਦੀ ਬਾਂਹ ਵੱਜੀ, ਉਹਦੀ ਵੀ ਲੱਤ ਟੁੱਟ ਗਈ। ਤੇ ਇੱਕ ਦੇ ਇੱਕ ਕਿੱਕਰ ਖੇੜੇ ਦੇ।
ਆ ਕਿੱਥੋਂ ਰਹੇ ਸੀਗੇ? ਨਹੀਂ, ਆ ਕਿੱਥੋਂ ਰਹੇ ਸੀਗੇ?
ਇਹ ਆਪ ਪਤਾ ਨਹੀਂ ਕੰਮ ਤੋਂ ਰਹੇ ਸੀ, ਹੁਣ ਪਤਾ ਨੀ, ਦਿਹਾੜੀ ਕਰਦੇ ਕੰਮ ਤੇ ਗਏ ਸੀਗੇ ਤੇ ਕੰਮ ਤੋਂ ਸ਼ਾਮ ਨੂੰ ਵਾਪਸ ਆ ਰਹੇ ਸੀ ਤੇ ਕੋਈ ਲਾਈਟਾਂ ਲੂਟਾਂ ਵੱਜੀਆਂ, ਪਤਾ ਨਹੀਂ ਹੁਣ ਕਿਵੇਂ ਕਿਸ ਤਰ੍ਹਾਂ ਹੋਇਆ ਹੈ।
ਕਦਾ ਕਦਾ ਹੋਇਆ ਐਕਸੀਡੈਂਟ?
ਪਤਾ ਨਹੀਂ ਕਿਹੜੇ ਸਕੋਰਪੀਓ ਗੱਡੀ ਵਾਲਾ ਸੀਗਾ।
गाड़ी सही है, मोटरसाइकिल इल्ले पास खड़े एकदम आगे करे हुआ, गाड़ी स्पीड में ही रुकी कोनी।
ਹੂੰ। ਹੂੰ।
आपकी जान बचाई है, आप जितनी ब्रेक लगाई है उतनी लगाई है, आगे दोष कोनी है गाड़ी का कोई तो।
ਹੂੰ। ਐਂਬੂਲੈਂਸ ਕਿਤਨੀ ਦੇਰ ਮੇਂ ਆਈ?
घंटा बाद आई।
Balluana ਤੋਂ Dainik Savera ਟੀਵੀ ਲਈ ਸੁਰੂ ਸਿਆ।